ਅ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ L B S news. ਦੋਸਤੋ, ਆਪਾਂ ਨੂੰ ਪਤਾ ਹੀ ਆ ਵੀ ਪੰਜਾਬ ਦੇ ਵਿੱਚ ਅੱਜ ਚੋਣਾਂ ਦਾ ਦੌਰ ਆ ਜਿਹੜਾ ਉਹ ਚੱਲ ਰਿਹਾ ਹੈਗਾ। ਆਪਾਂ ਕਹਿ ਲਈਏ ਵੀ ਅੱਜ ਅ, ਲੋਕ ਸਭਾ ਦੀ ਇਲੈਕਸ਼ਨ ਦਾ ਅੱਜ ਅ- ਅਖੀਰਲਾ ਦਿਨ ਹੈਗਾ, ਅੱਜ VOTING ਹੋ ਰਹੀ ਹੈਗੀ। ਇਸੇ ਤਰ੍ਹਾਂ ਆਪਾਂ ਵੱਖ-ਵੱਖ ਬੂਥਾਂ ਤੇ ਜਾ ਰਹੇ ਹਾਂਗੇ। ਜਿਹੜਾ ਹੁਣ ਅਸੀਂ ਜਿਹੜੇ ਬੂਥ ਬੂਥ ਤੇ ਪਹੁੰਚੇ ਹੋਏ ਹਾਂ, ਇਹ ਸ਼ੇਰਪੁਰ ਦਾ ਹੈਗਾ, ਜਿੱਥੇ ਅ, ਲੋਕ ਸਭਾ ਹਲਕਾ ਅ, ਸੰਗਰੂਰ ਦਾ ਜਿਹੜਾ ਬੂਥ ਹੈਗਾ ਸ਼ੇਰਪੁਰ। ਸ਼ੇਰਪੁਰ ਦੇ ਵਿੱਚ ਕਿਸ ਤਰ੍ਹਾਂ ਦੀ ਇਲੈਕਸ਼ਨਾਂ ਹੋ ਰਹੀਆਂ ਨੇ, ਕਿਸ ਤਰ੍ਹਾਂ ਲੋਕਾਂ ਦਾ ਵਿੱਚ ਜਿਹੜਾ ਰੁਝਾਨ ਆ ਉਹ ਉਹ ਦੇਖਣ ਨੂੰ ਮਿਲਿਆ, ਆਪਾਂ ਗੱਲਬਾਤ ਕਰਾਂਗੇ। ਇੱਥੇ ਜਿਹੜੇ ਬੂਥ ਦੇ ਉੱਤੇ ਬੈਠੇ ਨੇਗੇ, ਅ, ਸੁਖਪਾਲ ਖਹਿਰਾ ਦੀ ਜਿਹੜੀ ਬੂਥ ਹੈਗੀ, ਇੱਥੇ ਬੂਥ ਲੱਗੀ ਹੋਈ ਆ, ਉਹਨਾਂ ਦੇ ਉੱਤੇ ਅ, ਬੈਠੇ ਨੇ ਵੀਰ ਹੋਰੀ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ। ਬ- ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਛਾ ਜੀ, ਅੱਜ ਅ, ਆਪਾਂ ਕਹਿ ਲਈਏ ਵੀ ਪੰਤਾਲੀ ਡਿਗਰੀ ਟੈਂਪਰੇਚਰ ਤੇ ਲੋਕਾਂ ਦਾ ਵੋਟ ਪਾਉਣ ਦਾ ਰੁਝਾਨ ਕਿਵੇਂ ਰਿਹਾ?
ਦੇਖੋ, ਅਹ ਜਿਹੜਾ ਸਵੇਰ ਦਾ ਟਾਈਮ ਸੀਗਾ ਦਸ ਗਿਆਰਾਂ ਵਜੇ ਤੱਕ ਬਹੁਤ ਵਧੀਆ ਰਸ ਰਿਹਾ ਹੈਗਾ ਲਗਾਤਾਰ। ਉਸ ਤੋਂ ਬਾਅਦ ਜਿਉਂ-ਜਿਉਂ ਗਰਮੀ ਵਧੀ ਹੈ, ਫਿਰ ਰਸ ਘਟਣਾ ਸ਼ੁਰੂ ਹੋਇਆ ਹੈਗਾ। ਹੁਣ ਸਾਨੂੰ ਉਮੀਦ ਹੈ ਵੀ ਚਾਰ ਵਜੇ ਤੋਂ ਬਾਅਦ ਦੁਬਾਰੇ ਫੇਰ ਸ਼ੁਰੂ ਹੋਊਗਾ, ਰਸ ਹੋਊਗਾ।
ਹੁਣ ਥੋੜਾ ਜਿਹਾ ਡਾਊਨ ਪੈ ਗਿਆ।
ਲਗਭਗ ਹੁਣ ਡਾਊਨ ਹੋਇਆ ਹੋਇਆ ਹੈਗਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ।
ਬਾਕੀ ਸਵੇਰੇ ਲੋਕਾਂ ਦਾ ਕਿਹੋ ਜਿਹਾ ਰ- ਰ- ਰੁਝਾਨ ਸੀਗਾ?
ਸਵੇਰੇ ਅ, ਬਹੁਤ ਵਧੀਆ ਲੋਕ ਦਿਲਚਸਪੀ ਨਾਲ ਆਏ ਨੇ, ਇੰਟਰਸਟ ਲਿਆ, ਕਿਉਂਕਿ ਅ, ਸਮੇਂ ਦੀ ਲੋੜ ਹੈ। ਜਿਵੇਂ ਲੋਕਾਂ ਨੂੰ ਵੀ ਲੱਗਦਾ ਵੀ ਹੁਣ ਪਹਿਲਾਂ ਨਾਲੋਂ ਚੇਂਜ ਹੋਣੀ ਚਾਹੀਦਾ ਕੁਛ ਨਾ ਕੁਛ। ਪਹਿਲੀਆਂ ਸਰਕਾਰਾਂ ਤੋਂ ਲੋਕ ਲੱਗਿਆ ਵੀ ਨਿਰਾਸ਼ ਹੁੰਦੇ ਨੇ, ਜਿਵੇਂ ਕੁਛ ਨਵਾਂ ਭਾਲ ਚਾਹੁੰਦੇ ਆ।
ਇਹ ਤੁਹਾਨੂੰ ਲੱਗਦਾ ਵੀ ਸ਼ੇਰਪੁਰ ਦੇ ਤੋਂ ਸੁਖਪਾਲ ਖਹਿਰਾ ਦੀ ਜਿੱਤ ਹੋਣ ਦੇ ਆਸਾਰ ਹੈਗੇ ਨੇ?
ਦੇਖੋ ਜੀ, ਬਿਲਕੁਲ ਪੂਰੇ ਸੌ ਪਰਸੈਂਟ ਜਿਹੜੇ ਪੋਜ਼ੀਟਿਵ ਆ ਅਸੀਂ। ਸ਼ੇਰਪੁਰ ਦੇ ਵਿੱਚੋਂ ਬਹੁਤ ਵਧੀਆ ਵੋਟ ਹੋਊਗੀ ਸਾਡੀ।
ਅਹ ਬਾਪੂ ਜੀ ਵੀ ਸਾਡੇ ਨਾਲ ਟਕਸਾਲੀ ਆਗੂ ਬੈਠੇ ਨੇ, ਕਿ ਉਹਨਾਂ ਨਾਲ ਵੀ ਗੱਲਬਾਤ। ਬਾਪੂ ਜੀ, ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ ਵੀ, ਵੀ ਲੋਕਾਂ ਦਾ ਜਿਹੜਾ ਰੁਝਾਨ ਹੈ ਜਿਸ ਤਰ੍ਹਾਂ ਦਾ ਇਲੈਕਸ਼ਨ ਨੂੰ ਲੈ ਕੇ, ਉਹ ਕਿਵੇਂ ਦਾ ਹੈਗਾ?
ਸਵੇਰ ਦੇ ਟਾਈਮ ਤੇ ਬਹੁਤ ਵਧੀਆ ਜੀ ਆਏ ਨੇ, ਲ- ਵਧੀਆ ਵੋਟਰ ਚਾਲੀ ਕੁ ਪਰਸੈਂਟ ਭੁਗਤ ਚੁੱਕੇ ਆ ਹੁਣ ਤੱਕ।
ਜੀ।
ਹਾਂਜੀ, ਤੇ ਲੋਕ ਚਾਹੁੰਦੇ ਆ ਵੀ ਆਈ ਜਾਂਦੇ, ਬਦਲਾਅ ਭਾਲਦੇ ਆ ਲੋਕ ਜੀ।
ਹੂੰ।
ਲੋਕ ਅੱਕੇ ਪਏ ਨੇ ਹੁਣ ਪੁਰਾਣੀਆਂ ਸਰਕਾਰਾਂ ਤੋਂ ਦੇਖੀ ਜਾਂਦੇ ਹੋ, ਕੋਈ ਧਰਮ ਦੇ ਨਾਂ ਤੇ ਲੜਾਈ ਜਾਂਦੀ ਆ, ਕੋਈ ਝੂਠੀਆਂ ਗੱਲਾਂ ਕਰਕੇ ਕਮੇਟੀਆਂ ਤੇ ਲੜਾਈ ਜਾਂਦੀ ਆ। ਲੋਕ ਅੱਕੇ ਪਏ ਨੇ। ਜਿਵੇਂ ਖਹਿਰਾ ਸਾਹਿਬ ਨੇ, ਚਲੋ ਸਾਰਿਆਂ ਦਾ ਸਾਂਝਾ ਆਗੂ ਆ, ਕੋਈ ਅਸੀਂ ਨਹੀਂ ਕਹਿੰਦੇ ਵੀ ਇਕੱਲੀ ਕਾਂਗਰਸ ਵਾਸਤੇ, ਮਜ਼ਦੂਰਾਂ ਦਾ ਵੀ ਆਗੂ ਆ, ਛੋਟੇ ਦੁਕਾਨਦਾਰਾਂ ਦਾ ਵੀ ਆਗੂ ਆ, ਲੇਬਰ ਦਾ ਵੀ ਆਗੂ ਆ। ਇਹ ਹਰ ਇੱਕ ਵਿਸ਼ੇ ਤੇ ਬੋਲਣ ਵਾਲੇ ਆਗੂ ਨੇ ਸਾਡੇ। ਜਿੱਤ ਯਕੀਨੀ ਇਹਨਾਂ ਦੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸੁਖਪਾਲ ਸਿੰਘ ਖਹਿਰਾ ਧੜਕ ਆਗੂ ਵਧੀਆ ਨੇ, ਬੁਲਾਰੇ ਤਕੜੇ ਆ, ਠੀਕ ਹੈ ਜੀ। ਰਹੀ
ਤੁਹਾਨੂੰ ਇਹਨਾਂ ਤੋਂ ਕਿੰਨੀ ਕੁ ਉਮੀਦ ਹੈ?
ਸਾਨੂੰ ਬਹੁਤ ਉਮੀਦ ਹੈ ਜੀ, ਬਹੁਤ ਜ਼ਿਆਦਾ, ਕਿਉਂ ਜੋ ਪੜ੍ਹੇ ਲਿਖੇ ਹੈ, ਬੋਲਣ ਵਾਲੇ ਹੈ, ਹਰ ਇੱਕ ਦੀ ਦੁੱਖ ਸੁੱਖ ਗੱਲ ਸੁਣਦੇ ਆ ਜੀ। ਤੇ ਸਵੇਰ ਤੋਂ ਲੈ ਕੇ ਤੁਸੀਂ ਲਾ ਲਓ ਵੋਟਾਂ ਦਾ ਰੁਝਾਨ ਸਵੇਰੇ ਸਵੇਰੇ ਬਹੁਤ ਤੇਜ਼ੀ ਨਾਲ ਚੱਲਿਆ।
ਅੱਛਾ, ਵੀ ਤੁਹਾਨੂੰ ਕਿਵੇਂ ਲੱਗ ਰਿਹਾ ਵੀ ਜਿਹੜਾ ਸੁਖਪਾਲ ਖਹਿਰਾ ਹੈਗਾ ਵੀ ਅ, ਆਉਣ ਵਾਲੇ ਇਲੈਕਸ਼ਨਾਂ 'ਚ ਐਮਪੀ ਬਣ ਜਾਂਦੇ ਨੇ ਤਾਂ ਕਿਸ ਤਰ੍ਹਾਂ ਦਾ ਲੋ- ਲੋਕਾਂ ਦੇ ਰੁਝਾਨ, ਤੁਹਾਨੂੰ ਉਹਨਾਂ ਤੋਂ ਕਿੰਨੀ ਕੁ ਉਮੀਦ ਹੈ?
ਬਹੁਤ ਜ਼ਿਆਦਾ ਉਮੀਦਾਂ ਨੇ ਜੀ। ਪੜ੍ਹੇ ਲਿਖੇ ਇਨਸਾਨ ਨੇ, ਬੋਲਣ ਵਾਲੇ ਆ, ਸਹੀ ਗੱਲ ਕਰਨ ਵਾਲੇ ਆ ਜੀ। ਲੋਕਾਂ ਨੂੰ ਇਹ ਉਮੀਦ ਆ ਵੀ ਪੜ੍ਹਿਆ ਲਿਖਿਆ ਤੇ ਬੁਲਾਰਾ ਤਕੜਾ, ਹਰ ਇੱਕ ਦੀ, ਕਿਸਾਨ ਦੀ, ਮਜ਼ਦੂਰ ਦੀ, ਦੁਕਾਨਦਾਰ ਦੀ, ਹਰ ਇੱਕ ਬੰਦੇ ਦੀ ਗੱਲ ਕਰਨੀ।
ਅਮ ਬਿਲਕੁਲ ਜੀ, ਇਹਨਾਂ ਦੇ ਆਪੋ ਆਪਣੇ ਵਿਚਾਰ ਨੇ ਵੀ ਜਿਹੜਾ ਸੁਖਪਾਲ ਖਹਿਰਾ ਹੈਗਾ ਵੀ ਜੇਕਰ ਉਹਨਾਂ ਨੂੰ ਇੱਥੋਂ ਦੇ ਲੋਕ ਨੁਮਾਇੰਦਗੀ ਦਿੰਦੇ ਨੇ ਤਾਂ ਉਹ ਹਰ ਵਰਗ ਦਾ ਜਿਹੜਾ ਸਾਥ ਲੈ ਕੇ ਹਰ ਵਰਗ ਦੇ ਨਾਲ ਹਰ ਵਰਗ ਦੇ ਸੁ- ਦੁੱਖ ਸੁੱਖ ਦੇ ਵਿੱਚ ਸਹਾਈ ਹੋ ਸਕਦੇ ਨੇ। ਆਪਾਂ ਹੋਰ ਵੀ ਬੂਥਾਂ ਤੇ ਚੱਲਦੇ ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹਨਾਂ ਦੇ ਬੂਥਾਂ ਦੇ ਉੱਤੇ ਹੈਗਾ। ਮੈਂ ਹੁਣ ਜਿਹੜਾ ਅ, ਬਹੁਜਨ ਸਮਾਜ ਪਾਰਟੀ ਦੇ ਬੂਥ ਤੇ ਮੌਜੂਦ ਹਾਂ ਆਪਾਂ ਸ਼ੇਰਪੁਰ ਵਿਖੇ। ਆਪਾਂ ਜਿਹੜੇ ਇੱਥੇ ਵਲੰਟੀਅਰ ਬੈਠੇ ਨੇਗੇ ਬੂਥ ਦੇ ਉੱਤੇ, ਬੂਥ ਕਮੇਟੀ ਬੈਠੀ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅ, ਜਿਹੜੀ ਸ- ਅ, ਬਹੁਜਨ ਸਮਾਜ ਪਾਰਟੀ ਦੇ ਜਿਹੜੇ ਉਮੀਦਵਾਰ ਨੇਗੇ ਮੱਖਣ ਸਿੰਘ, ਡਾਕਟਰ ਮੱਖਣ ਸਿੰਘ ਜੀ, ਤੇ ਉਹਨਾਂ ਪ੍ਰਤੀ ਲੋਕਾਂ ਦਾ ਕਿਹੋ ਜਿਹਾ ਰੁਝਾਨ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅੱਛਾ, ਆਪਾਂ ਅੱਜ ਜਿਹੜਾ ਲੋਕ ਸਭਾ ਹਲਕਾ ਸੰਗਰੂਰ ਤੋਂ ਡਾਕਟਰ ਮੱਖਣ ਸਿੰਘ ਅਮ, ਬਹੁਜਨ ਸਮਾਜ ਪਾਰਟੀ ਤੋਂ ਆਪਣੀ ਕਿਸਮਤ ਅਜਮਾ ਰਹੇ ਨੇਗੇ, ਤੇ ਕਿਵੇਂ ਦਾ ਰੁਝਾਨ ਰਿਹਾ ਲੋਕਾਂ ਦਾ?
ਪਹਿਲਾਂ ਤਾਂ ਮੈਂ ਐਲਬੀਐਸ ਚੈਨਲ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਕੋਲ ਆਏ ਹੋ। ਦੂਜੀ ਗੱਲ ਹੈ ਵੀ ਰੁਝਾਨ ਕਿਸ ਤਰ੍ਹਾਂ ਦਾ, ਬਹੁਜਨ ਸਮਾਜ ਪਾਰਟੀ ਅ, ਮਤਲਬ ਇਸ ਇਸ ਵਾਰ ਜਿਹੜੀ ਇਕੱਲਿਆਂ ਚੋਣ ਲੜ ਰਹੀ ਆ, ਇਹਨੂੰ ਤਾਕਤ ਦਿਖਾਉਣ ਦਾ ਮੌਕਾ ਮਿਲਿਆ। ਦਲਿਤ ਵਰਗ ਨਾਲ ਸੰਬੰਧਿਤ ਹੈ ਇਹ, ਅ, ਦਲਿਤ ਵਰਗ ਦੀ ਰਾਖੀ ਵਾਸਤੇ ਲੜਾਈ ਲੜਦੀ ਆ। ਜਦੋਂ ਅਸੀਂ ਪਿੰਡਾਂ ਦੇ ਵਿੱਚ ਗਏ ਆ, ਤਕਰੀਬਨ ਚਾਲੀ ਪੰਜਾਹ ਪਿੰਡਾਂ 'ਚ ਤਾਂ ਮੈਂ ਹੀ ਗਿਆ, ਲੋਕਾਂ ਵੱਲੋਂ ਬ- ਕਾਫੀ ਜ਼ਿਆਦਾ ਉਤਸ਼ਾਹ ਮਿਲਿਆ। ਯਾਨੀ ਲੱਗਦਾ ਪਿਛਲੀ ਵਾਰ ਨਾਲੋਂ ਅਸੀਂ ਕਾਫੀ ਵਧੀਆ ਵੋਟ ਵਧਾਵਾਂਗੇ। ਬਹੁਤ ਵਧੀਆ ਉਤਸ਼ਾਹ ਮਿਲ ਰਿਹਾ।
ਆਪਾਂ ਕਹਿ ਲਈਏ ਵੀ ਜਿਹੜੀ ਵੋਟ ਪਰਸੈਂਟ ਹੈਗੀ ਉਹ ਪਹਿਲਾਂ ਨਾਲੋਂ ਜ਼ਿਆਦਾ ਵਧਣ ਦੇ ਆਸਾਰ ਨੇ।
ਬਹੁਤ ਵਧੀਆ ਮਿਲਣ ਹੰਗਾਰਾ ਮਿਲਣ ਦੀ ਸੰਭਾਵਨਾ ਪੂਰੀ।
ਅਹ ਕਿਵੇਂ ਤੁਹਾਨੂੰ ਲੱਗਦਾ ਵੀ ਅਹ ਕਸਬਾ ਸ਼ੇਰਪੁਰ ਤੋਂ ਮੱਖ ਡਾਕਟਰ ਮੱਖਣ ਸਿੰਘ ਨੇ ਜਿਹੜੇ ਉਹ ਇੱਥੋਂ ਲੀਡ ਲੈ ਸਕਦੇ ਨੇ?
ਇਹ ਦੇਖੋ ਤਾਂ ਚਾਰ ਤਰੀਕ ਨੂੰ ਪਤਾ ਲੱਗੂਗਾ। ਜਾਣੀ ਜਿਵੇਂ ਲੋਕਾਂ ਦਾ ਰੁਝਾਨ ਸੀ ਉਹਦੇ ਮੁਤਾਬਕ ਬਹੁਤ ਵਧੀਆ ਆ। ਹੁਣ ਤਾਂ ਦੁਪਹਿਰ ਵੇਲੇ ਲੋਕ ਘਰਾਂ ਚੋਂ ਘੱਟ ਆ ਰਹੇ ਨੇ, ਸਵੇਰੇ ਕਾਫੀ ਮਤਲਬ ਵਧੀਆ ਅ, ਲੋਕ ਆ ਰਹੇ, ਚਹਿਲ ਪਹਿਲ ਕਾਫੀ ਵਧੀਆ ਸੀ। ਆ ਥੋੜ੍ਹੇ ਸਮੇਂ ਬਾਅਦ ਫੇਰ ਦੁਬਾਰਾ ਉਸ ਤਰ੍ਹਾਂ ਹੀ ਹੋਊਗਾ ਮਾਹੌਲ।
ਆਪ- ਆਪਾਂ ਕਹਿ ਲਈਏ ਆਪਾਂ ਕਹਿ ਲਈਏ ਵੀ ਜਿਹੜਾ ਦਲਿਤ ਸਮਾਜ ਹੈਗਾ ਵੀ ਉਹਨਾਂ ਨੂੰ ਆਪਦੇ ਹੱਕਾਂ ਹਕੂਕਾਂ ਬਾਰੇ ਅਹ ਕਾਫੀ ਹੱਦ ਤੱਕ ਸਮਝਾਉਣ 'ਚ ਕਾਮਯਾਬ ਹੋਏ।
ਹਾਂ ਬਿਲਕੁਲ, ਅ, ਹਾਲਾਂਕਿ ਸਾਡੇ ਕੋਲੇ ਇੰਨੇ ਸਾਧਨ ਨਹੀਂ ਹੈਗੇ, ਅਸੀਂ ਗਰੀਬੀ ਤੌਰ ਤੇ ਚੋਣ ਲੜ ਰਹੇ ਹਾਂ, ਕੋਈ ਸਾਡੇ ਕੋਲੇ ਗੱਡੀਆਂ ਗੁੱਡੀਆਂ ਵੀ ਹੈ ਨਹੀਂ ਸੀ, ਫਿਰ ਵੀ ਜਿੰਨਾ ਕੁ ਹੋ ਸਕਿਆ ਵਰਕਰਾਂ ਨੇ ਆਪਣੇ ਕੋਲੋਂ ਤੇਲ ਪਾ ਕੇ ਆਪਣੀਆਂ ਗੱਡੀਆਂ ਤੇ ਆਪਣੇ ਸਕੂਟਰ ਮੋਟਰਸਾਈਕਲਾਂ ਤੇ ਪਿੰਡਾਂ ਤੱਕ ਪ੍ਰਚਾਰ ਕੀਤਾ। ਬਹੁਤ ਵਧੀਆ ਹੰਗਾਰਾ ਮਿਲਿਆ।
ਅਹ ਇਹ ਸਨ ਸਾਡੇ ਨਾਲ ਅਹ, ਅਹ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵਧੀਆ ਵਿਚਾਰ ਰੱਖੇ ਨੇ। ਆਪਾਂ ਹੋਰ ਵੀ ਜਿਹੜੇ ਬੂਥ ਨੇਗੇ ਇੱਥੇ ਅਹ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹ ਉਹਨਾਂ ਦਾ ਜਿਹੜਾ ਮਾਹੌਲ ਹੈ ਬੂਥਾਂ ਦਾ ਉਹ ਕਿਹੋ ਜਿਹਾ ਹੈਗਾ। ਆਪਾਂ ਪੂਰੀ ਜਾਣਕਾਰੀ ਜਿਹੜੀ ਗਰਾਊਂਡ ਰਿਪੋਰਟ ਆ ਤੁਸੀਂ ਕਸਬਾ ਸ਼ੇਰਪੁਰ ਤੋਂ LBS news ਤੇ ਦੇਖ ਰਹੇ ਹੋਵੋਗੇ ਵੀ ਜਿਹੜੀ ਅ, ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਜਿਹੜਾ ਰੁਝਾਨ ਆ ਉਹ ਪਾਇਆ ਜਾ ਰਿਹਾ ਹੈਗਾ ਇਲੈਕਸ਼ਨਾਂ ਨੂੰ ਲੈ ਕੇ। ਜਿਸ ਤਰ੍ਹਾਂ ਆਪਾਂ ਕਹਿ ਲਈਏ ਵੀ ਸਵੇਰ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਤਾਂ ਜਿਹੜਾ ਲੋਕਾਂ ਦਾ ਜਿਹੜਾ ਰੁਝਾਨ ਤੇ ਵੋਟ ਪਾਉਣ ਦਾ ਬਹੁਤ ਜ਼ਿਆਦਾ ਉਤਸ਼ਾਹ ਨਾਲ ਆਏ ਸੀਗੇ, ਪਰ ਹੁਣ ਗਰਮੀ ਜ਼ਿਆਦਾ ਵਧਣ ਕਰਕੇ ਉਹ ਥੋੜ੍ਹਾ ਜਿਹਾ ਜਿਹੜਾ ਵੋਟ ਪਰਸ ਵੋਟਾਂ ਦੇ ਜਿਹੜੇ ਵੋਟਰ ਨੇਗੇ ਉਹ ਘਰਾਂ ਚੋਂ ਨਿਕਲਣਾ ਪਸੰਦ ਨਹੀਂ ਕਰਦੇ। ਉਹ ਥੋੜ੍ਹੀ ਜਿਹੀ ਗਰਮੀ ਘਟਣ ਦੇ ਨਾਲ ਹੀ ਜਿਹੜਾ ਵੋਟਾਂ ਪਾਉਣ ਦਾ ਜਿਹੜਾ ਰੁਝਾਨ ਆ ਦੁਬਾਰਾ ਫੇਰ ਵਧੂਗਾ। ਆਪਾਂ ਹੋਰ ਵੀ ਅੱਗੇ ਗੱਲਬਾਤ ਕਰਦੇ ਹਾਂ, ਆਜੋ। ਆਪਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜਾ ਬੂਥ ਹੈ ਇਕਬਾਲ ਸਿੰਘ ਝੁੰਦਾ ਦਾ ਕਸਬਾ ਸ਼ੇਰਪੁਰ ਵਿਖੇ ਹੈਗਾ, ਆਪਾਂ ਉੱਥੇ ਪਹੁੰਚੇ ਹੋਏ ਹਾਂ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਇੱਥੇ ਬੂਥ ਕਮੇਟੀ ਹੈ। ਬੂਥ ਆ ਜਿਹੜਾ ਉਹ ਵੀ ਪੂਰਾ ਭਰਮਾ ਜਿਹੜਾ ਅਕਾਲੀ ਦਲ ਦਾ ਹੈਗਾ। ਇੱਥੇ ਤੁਸੀਂ ਦੇਖ ਰਹੇ ਹੋਗੇ ਵੀ ਜਿਹੜੀ ਹਾਜ਼ਰੀ ਆ ਬਹੁਤ ਜ਼ਿਆਦਾ ਕੀ ਦਿਖਾਈ ਦੇ ਰਹੀ ਹੈਗੀ। ਤੇ ਆਪਾਂ ਗੱਲਬਾਤ ਕਰਦੇ ਹਾਂ ਮਾਸਟਰ ਹਰਵੰਸ ਜੀ ਨਾਲ। ਅਹ ਮਾਸਟਰ ਜੀ, ਤੁਹਾਡਾ L B S news ਤੇ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਹੈ ਜੀ L B S ਦਾ, ਜਿਹਦੇ ਜ਼ਰੀਏ ਅਸੀਂ ਆਪਣੀ ਆਵਾਜ਼ ਹੈ ਜਿਹੜੀ ਉਹ ਸਾਡੇ ਵੋਟਰਾਂ ਤੱਕ, ਲੋਕਾਂ ਤੱਕ, ਸਮਾਜ ਤੱਕ ਪਹੁੰਚਦੀ ਹੈ। ਇਹ ਚੈਨਲ ਦਾ ਅਸੀਂ ਸਵਾਗਤ ਕਰਦੇ ਹਾਂ ਜੀ।
ਅਹ ਮਾਸਟਰ ਜੀ, ਅ- ਆਪਾਂ ਗੱਲ ਕਰ ਲਈਏ ਵੀ ਜਿਹੜਾ ਅੱਜ ਦਾ ਅ, ਲੋਕ ਸਭਾ ਹਲਕਾ ਸੰਗਰੂਰ ਤੋਂ ਜਿਹੜੇ ਉਮੀਦਵਾਰ ਨੇਗੇ ਇਕਬਾਲ ਸਿੰਘ ਝੁੰਦਾ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਉਹਨਾਂ ਪ੍ਰਤੀ ਲੋਕਾਂ ਦਾ ਜਿਹੜਾ ਰੁਝਾਨ ਹੈ ਵੋਟ ਪਾਉਣ ਦਾ ਉਹ ਕਿੰਨਾ ਕੁ ਰਿਹਾ?
ਦਰਅਸਲ ਇਹ ਚੋਣਾਂ ਦੇ ਵਿੱਚ ਜਿੱਥੇ ਪਾਰਟੀ ਦਾ ਇਮੇਜ ਹੈ ਜਿਹੜਾ ਉਹਨੂੰ ਲੋਕਾਂ ਨੇ ਪਹਿਚਾਣਿਆ, ਪਾਰਟੀ ਦੇ ਨਾਲ ਨਾਲ ਲੋਕ ਇਹ ਵੀ ਸਮਝਣ ਲੱਗੇ ਵੀ ਸਾਡਾ ਜਿਹੜਾ ਉਮੀਦਵਾਰ ਹੈ ਉਹ ਕਿਹੋ ਜਿਹੀ ਨੇਚਰ ਦਾ, ਉਹ ਇਮਾਨਦਾਰ ਹੈ, ਉਹ ਸੁਹਿਰਦ ਹੈ, ਆਪਣੇ ਇਲਾਕੇ ਪ੍ਰਤੀ ਉਹਦੀ ਕਿੰਨਾ ਕੁ ਸਨੇਹ ਹੈ। ਸਾਰੀਆਂ ਗੱਲਾਂ ਜੇਕਰ ਦੇਖੀਏ, ਸਾਡੇ ਉਮੀਦਵਾਰ ਹਰੇਕ ਆਪਦੇ ਆਪ ਨੂੰ ਚੰਗਾ ਕਹਾਊਗਾ, ਪਰੰਤੂ ਵਿਰੋਧੀ ਉਮੀਦਵਾਰ ਵੀ ਇਹ ਗੱਲ ਮੰਨਦੇ ਨੇ, ਵਿਰੋਧੀ ਲੋਕ ਵੀ ਇਹ ਗੱਲ ਮੰਨਦੇ ਨੇ ਵੀ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ, ਉਹਨਾਂ ਦਾ ਸੁਭਾਅ ਬੜਾ ਨਿਮਰਤਾ ਵਾਲਾ ਹੈ, ਉਹਨਾਂ ਦੇ ਵਿੱਚ ਬਹੁਤ ਸਹਿਣਸ਼ੀਲਤਾ ਹੈ, ਉਹਨਾਂ ਦੇ ਵਿੱਚ ਕੰਮ ਕਰਨ ਦੀ ਸਮਰੱਥਾ ਹੈ, ਉਹ ਗਿਆਨਵਾਨ ਨੇ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਸ ਪਲੇਟਫਾਰਮ ਦੇ ਉੱਤੇ ਉਹਨਾਂ ਨੂੰ ਕੰਮ ਦਿੱਤਾ ਗਿਆ ਕਿ ਅਕਾਲੀ ਦਲ ਨੂੰ ਪਹਿਲੀਆਂ ਸਫਾਂ ਦੇ ਵਿੱਚ ਕਿਸੇ ਤਰ੍ਹਾਂ ਆਪਾਂ ਨੇ ਉਹਨੂੰ ਉੱਪਰ ਲੈ ਕੇ ਆਉਣਾ। ਸੋ ਉਹਨਾਂ ਨੇ ਜੋ ਪਾਰਟੀ ਪ੍ਰਤੀ ਤਨਦੇਹੀ ਦੇ ਨਾਲ ਕੰਮ ਕੀਤਾ, ਦੋ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਾ ਕੇ ਉਹਨਾਂ ਨੇ ਹਰ ਇੱਕ ਵਰਕਰ ਤੱਕ ਪਹੁੰਚ ਕੀਤੀ ਤੇ ਉਹਨਾਂ ਦੇ ਜੋ ਮਨ ਦੀਆਂ ਭਾਵਨਾਵਾਂ ਸੀ ਉਹਨਾਂ ਨੂੰ ਜਾਣਿਆ। ਇਸੇ ਕਰਕੇ ਉਹਨਾਂ ਦੀ ਹਰਮਨ ਪਿਆਰਤਾ ਜਿਹੜੀ ਉਹ ਸਮੁੱਚੇ ਵਿਸ਼ਵ ਦੇ ਵਿੱਚ ਵਧੀ ਹੈ। ਸਾਨੂੰ ਮਾਣ ਹੈ ਵੀ ਉਹ ਸਾਡੇ ਹਲਕੇ ਦੇ ਵਿੱਚੋਂ ਲੋਕ ਸਭਾ ਹਲਕਾ ਸੰਗਰੂਰ ਤੋਂ ਉਹ ਚੋਣ ਲੜ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਅਤੇ ਚੋਣ ਹੈ ਜਿਹੜੀ ਇਹਦੇ ਉੱਤੇ ਨਜ਼ਰਾਂ ਲੱਗੀਆਂ ਵੀ ਨੇ ਲੋਕਾਂ ਦੀਆਂ, ਅਤੇ ਅਸੀਂ ਸਾਨੂੰ ਪੂਰੀ ਸੰਭਾਵਨਾ ਹੈ ਵੀ ਸੌ ਪਰਸੈਂਟ ਇਹ ਇਸ ਹਲਕੇ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਲੈ ਕੇ ਜਿੱਤ ਪ੍ਰਾਪਤ ਕਰਨਗੇ।
ਅ, ਅੱਛਾ ਜੀ ਮਾਸੀ, ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦਾ ਹੈਗਾ, ਆਪਾਂ ਕਹਿ ਲਈਏ ਵੀ ਬਿਆਲੀ ਤਰਤਾਲੀ ਡਿਗਰੀ ਟੈਂਪਰੇਚਰ ਦੇ ਉੱਤੇ, ਪਰ ਲੋਕਾਂ ਦਾ ਜਿਹੜਾ ਵੋਟ ਪਾਉਣ ਦਾ ਰੁਝਾਨ ਹੈਗਾ ਉਹ ਬਹੁਤ ਵਧੀਆ ਰਿਹਾ ਹੈਗਾ। ਸਵੇਰ ਤੋਂ ਲੈ ਕੇ ਹੁਣ ਤੱਕ ਵੀ ਜਿਹੜਾ ਵੋਟਾਂ ਪਾਉਣ ਦਾ ਜਿਹੜਾ ਰੁਝਾਨ ਹੈ ਲੋਕ ਵਧੀਆ ਤਰੀਕੇ ਨਾਲ ਪਾ ਰਹੇ ਨੇਗੇ ਔਰ ਜਿਹੜੀਆਂ ਇਲੈਕਸ਼ਨ ਹੈਗੀ ਉਹ ਅਮਨ ਅਮਾਨ ਦੇ ਨਾਲ ਨੇਪਰੇ ਚੜ੍ਹਨ ਲੱਗੀਆਂ ਨੇਗੀਆਂ। ਤੇ ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ ਵੀ ਕੀ ਇਹ ਜਿਹੜੀ ਵੋਟ ਪਰਸੈਂਟ ਵੱਧ ਰਹੀ ਹੈਗਾ ਇੰਨੀ ਗਰਮੀ ਦੇ ਵਿੱਚ, ਕੀ ਇਹ ਸਰਕਾਰ ਦੇ ਹੱਕ 'ਚ ਜਾਊ ਜਾਂ ਸਰਕਾਰ ਦੇ ਖਿਲਾਫ ਜਾਊ?
ਇਹ ਹਮੇਸ਼ਾ ਹੀ ਜਿਹੜੀ ਜਦੋਂ ਵੋਟ ਪਰਸੈਂਟੇਜ ਵਧੇ ਜੀ, ਉਹ ਸਰਕਾਰ ਦੇ ਉਲਟੀ ਹੁੰਦੀ ਹੈ। ਜਿਹੜੀਆਂ ਪਹਿਲਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਈਆਂ ਸੀ ਉਹਦੇ ਵਿੱਚ ਇਹਨਾਂ ਨੇ ਸਾਨੂੰ ਡਰਾਮੇਬਾਜ਼ੀਆਂ ਦੇ ਨਾਲ, ਝੂਠੇ ਨਾਅਰੇ ਲਾ ਕੇ, ਚੁਟਕਲੇ ਸੁਣਾ ਕੇ ਸਾਨੂੰ ਮਾਨਸਿਕ ਤੌਰ ਤੇ ਠੱਗ ਲਿਆ ਅਤੇ ਅਸੀਂ ਮਹਿਸੂਸ ਕਰਦੇ ਹਾਂ ਅੱਜ ਸਮੁੱਚਾ ਪੰਜਾਬ ਹੈ ਜਿਹੜਾ ਕਿ ਇਹ ਜਿਹੜਾ ਭਗਵੰਤ ਮਾਨ ਹੈ, ਇਹ ਸਿਰਫ ਕਾਗਜ਼ੀ ਮੁੱਖ ਮੰਤਰੀ ਹੈ।
ਜੀ,
ਅਸਲ ਮਾਅਨਿਆਂ ਦੇ ਵਿੱਚ ਜਿਹੜੀ ਸਰਕਾਰ ਚਲਾ ਰਿਹਾ ਉਹ ਕੇਜਰੀਵਾਲ ਚਲਾ ਰਿਹਾ। ਲੋਕਾਂ ਨੇ ਚੰਗੀ ਤਰ੍ਹਾਂ ਸਮਝ ਲਿਆ ਵੀ ਸਾਡੇ ਪੰਜਾਬ ਦੀ ਜਿਹੜੀ ਆਰਥਿਕਤਾ ਹੈ ਉਹਨੂੰ ਤਬਾਹ ਕਰਨ ਤੇ ਲੱਗਿਆ ਹੋਇਆ ਹੈ। ਕੇਜਰੀਵਾਲ ਦੇ ਇਹ ਝੋਲੀਆਂ ਭਰ ਰਿਹਾ ਹੈ, ਸਾਡੇ ਪੰਜਾਬ ਨੂੰ ਤਬਾਹ ਕਰ ਰਿਹਾ ਹੈ ਅਤੇ ਕੇਜਰੀਵਾਲ ਨੂੰ ਅਪਲਿਫਟ ਕਰਨ ਦੇ ਲਈ ਇਹਨੇ ਸਾਢੇ ਸੱਤ ਸੌ ਕਰੋੜ ਰੁਪਈਆ, ਅੱਠ ਸੌ ਕਰੋੜ ਰੁਪਈਆ ਸਿਰਫ ਇਸ਼ਤਿਹਾਰਬਾਜ਼ੀ ਤੇ ਲਾਇਆ। ਇਹ ਲੋਕ ਮਹਿਸੂਸ ਕਰਦੇ ਨੇ ਵੀ ਸਾਨੂੰ ਬਦਲਾ ਲਵਾਂਗੇ ਹੁਣ।
ਅ, ਬਿਲਕੁਲ ਜੀ, ਇਹਨਾਂ ਨੇ ਆਪੋ ਆਪਣੇ ਵਿਚਾਰ ਰੱਖੇ ਨੇ ਵੀ ਕਿਹੜੀ ਸਰਕਾਰ ਦੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਵੀ ਉਹਨਾਂ ਦਾ ਜਿਹੜਾ ਕਾਰਜਸ਼ੈਲੀ ਉਹ ਕਿਸ ਤਰ੍ਹਾਂ ਦੀ ਰਹੀ। ਆਪਾਂ ਹੋਰ ਵੀ ਬੂਥਾਂ ਤੇ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਉਹਨਾਂ ਦਾ ਜਿਹੜਾ ਅ, ਰੁਝਾਨ ਹੈ ਲੋਕਾਂ ਦਾ ਉਹਨਾਂ ਦੇ ਬੂਥ ਦੇ ਉੱਤੇ ਕਿਸ ਤਰ੍ਹਾਂ ਦਾ ਰਿਹਾ ਹੈਗਾ। ਜਿਹੜੇ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਮੁਤਾਬਕ ਜਿਵੇਂ ਅਸੀਂ ਪਹਿਲਾਂ ਵੀ ਬੂਥਾਂ ਦੇ ਉੱਤੇ ਜਾ ਕੇ ਆਏ, ਅਸੀਂ ਨੈਕਸਟ ਬੂਥ ਦੇ ਉੱਤੇ ਆਵਾਂਗੇ ਜਿਹੜਾ ਆਮ ਆਦਮੀ ਪਾਰਟੀ ਦਾ ਅ, ਕਸਬਾ ਸ਼ੇਰਪੁਰ ਦੇ ਵਿੱਚ ਲਿਖਿਆ ਲੱਗਿਆ ਹੋਇਆ ਹੈਗਾ। ਤੇ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਭਰਮਾ ਬੂਥ ਹੈ ਜਿੱਥੇ ਵਲੰਟੀਅਰ ਨੇ ਪੂਰੀ ਅ, ਆਪਾਂ ਕਹਿ ਲਈਏ ਵੀ ਅ, ਪੂਰੀ ਗ- ਵੱਡੀ ਗਿਣਤੀ ਦੇ ਵਿੱਚ ਹਾਜ਼ਰ ਨੇਗੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਦੇ ਚੋਣਾਂ ਦਾ ਜਿਹੜਾ ਮਾਹੌਲ ਹੈ, ਲੋਕਾਂ ਦਾ ਜਿਹੜਾ ਵੋਟ ਪਾਉਣ ਦੀ ਅ, ਕਿੰਨੀ ਕੁ ਜ਼ਿਆਦਾ ਉਹ ਲੋਕ ਜਿਹੜੇ ਵੋਟ ਪਾਉਣ ਲਈ ਉਤਸ਼ਾਹ 'ਚ ਨੇਗੇ। ਮੈਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕਿਵੇਂ ਲੱਗ ਰਿਹਾ ਹੈਗਾ ਜੀ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਸਵਾਗਤ ਕਰਦੇ ਹਾਂ ਅਸੀਂ, ਤੇ ਤੁਸੀਂ ਆਮ ਆਦਮੀ ਪਾਰਟੀ ਦੇ ਬੂਥ ਪ੍ਰੋਗਰਾਮ ਨੂੰ ਲੈ ਕੇ ਅ, ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ, ਹੁਕਮ ਕਰੋ।
ਬਸ ਅਸੀਂ ਪੁੱਛ ਰਹੇ ਸੀ ਵੀ ਲੋਕਾਂ ਦਾ ਕਿਹੋ ਜਿਹਾ ਰੁਝਾਨ ਹੈਗਾ ਜੀ?
ਲੋਕਾਂ ਦਾ ਰੁਝਾਨ ਬਹੁਤ ਵਧੀਆ ਜੀ, ਕਿਉਂਕਿ ਸਰਕਾਰ ਦੇ ਕੰਮਾਂ ਨੂੰ ਦੇਖ ਕੇ ਲੋਕ ਮਤਲਬ ਵੋਟ ਪਾ ਰਹੇ ਨੇਗੇ। ਉਹ ਕਹਿੰਦੇ ਨੇ ਵੀ ਸਰਕਾਰ ਨੇ ਪੱਚੀ ਮਹੀਨਿਆਂ ਦੇ ਵਿੱਚ ਬਹੁਤ ਕੰਮ ਕੀਤੇ ਨੇ, ਜਿਸ ਤਰ੍ਹਾਂ ਕਿ ਬਿਜਲੀ ਕਿਸਾਨਾਂ ਨੂੰ ਦਿਨੇ ਦਿਨੇ ਦਿੱਤੀ ਹੈਗੀ, ਤਾਂ ਟੋਲ ਪਲਾਜ਼ੇ ਬੰਦ ਕੀਤੇ ਨੇ ਕਿ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇਗੀਆਂ, ਕਿਸੇ ਤੋਂ ਕੋਈ ਰਿਸ਼ਵਤ ਨਹੀਂ ਲੈਤੀ, ਕੋਈ ਮਤਲਬ ਕੋਈ ਜਿਹੜਾ ਕਿਸੇ ਦੀ ਉਹ ਨਹੀਂ ਭੰਨਿਆ, ਨੰਬਰ ਨਹੀਂ ਵੱਧ ਘੱਟ ਕਰਨ ਦਿੱਤੇ, ਸਾਰੇ ਲੋਕਾਂ ਨੂੰ ਮਤਲਬ ਜਿਹੜੀ ਨੌਕਰੀ ਦੇ ਵਿੱਚ ਕੋਈ ਵਿਤਕਰਾ ਨਹੀਂ ਕਰਿਆ। ਇਸ ਤਰ੍ਹਾਂ ਹੋਰ ਵੀ ਸਕੂਲਾਂ ਦਾ ਪ੍ਰਬੰਧ ਆ ਬਹੁਤ ਵਧੀਆ ਹੋਇਆਗਾ, ਹਸਪੀਟਲਾਂ ਦਾ ਪ੍ਰਬੰਧ ਠੀਕ ਹੋਇਆ। ਸਰਕਾਰ ਪੱਚੀ ਮਹੀਨਿਆਂ ਦੇ ਵਿੱਚ ਜਿੰਨੇ ਵੀ ਵੱਧ ਤੋਂ ਵੱਧ ਕੰਮ ਹੁੰਦੇ ਸੀ ਉਹ ਉਹਨਾਂ ਨੇ ਕਰੇ ਨੇ। ਕੰਮ ਦੇ ਆਧਾਰ ਨੂੰ ਦੇ ਉੱਤੇ ਹੀ ਅਸੀਂ ਵੋਟਾਂ ਮੰਗੀਆਂ ਨੇ। ਲੋਕਾਂ ਨੇ ਵੀ ਜਿਹੜੀਆਂ ਵੋਟਾਂ ਨੇ ਉਹ ਬੜੇ ਖੁਸ਼ੀ ਨਾਲ ਪਾਈਆਂ ਨੇ ਵੀ ਆਮ ਆਦਮੀ ਪਾਰਟੀ ਨੇ ਚੰਗੇ ਕੰਮ ਕੀਤੇ ਨੇ।
ਅ, ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ। ਅ, ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ, ਤੁਸੀਂ ਸ਼ੇਰਪੁਰ ਦੇ ਬੂਥ ਤੇ ਬੈਠੇ ਹੋ, ਸਵੇਰ ਦਾ ਜਿਹੜਾ ਤੁਸੀਂ ਮਾਹੌਲ ਦੇਖ ਰਹੇ ਹੋਗੇ ਵੀ ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਵੋਟਾਂ ਦਾ?
ਲੋਕਾਂ ਦਾ ਬਹੁਤ ਜ਼ਿਆਦਾ ਰੁਝਾਨ ਹੈ ਜੀ। ਲੋਕਾਂ ਨੇ ਸਾਡੇ ਕੰਮ ਦੇਖ ਕੇ, ਸਰਕਾਰ ਦੇ ਕੰਮ ਦੇਖ ਕੇ ਵੋਟ ਨੂੰ ਆਪਣੇ ਆਪ ਆ ਰਹੇ ਨੇ। ਅਸੀਂ ਚਾਰ ਦਿਨ ਪਹਿਲਾਂ ਲੋਕਾਂ ਕੋਲ ਗਏ ਸੀ, ਡੋਰ ਟੂ ਡੋਰ ਗਏ ਸੀ, ਸਾਨੂੰ ਉਹਦੀ ਆਈਡੀਆ ਹੋ ਗਿਆ ਸੀ ਲੋਕਾਂ ਨਾਲ। ਲੋਕਾਂ ਨੇ ਕਿਹਾ ਵੀ ਤੁਸੀਂ ਆਉਣ ਦੀ ਲੋੜ ਨਹੀਂ ਸਾਡੇ ਕੋਲ, ਅਸੀਂ ਤੁਹਾਡੇ ਕੰਮ ਦੇਖ ਕੇ ਅਸੀਂ ਆਪ ਵੋਟ ਪਾਉਣ ਆਵਾਂਗੇ, ਕਿਉਂਕਿ ਜੋ ਸਵੇਰੇ ਲਾਈਟ ਆਉਂਦੀ ਹੈ ਪੰਜ ਵਜੇ ਤੇ ਸ਼ਾਮ ਨੂੰ ਪੰਜ ਵਜੇ ਜਾਂਦੀ ਹੈ ਕਿਸਾਨਾਂ ਦੀ ਲਾਈਟ, ਲੋਕ ਉਹ ਇੰਨੇ ਖੁਸ਼ ਨੇ, ਕਹਿੰਦੇ ਸਾਨੂੰ ਜਨਰੇਟਰ ਦੀ ਲੋੜ ਨਹੀਂ, ਕੋਈ ਤੇਲ ਫੂਕਣ ਦੀ ਲੋੜ ਨਹੀਂ, ਤੇ ਘਰਾਂ ਦੀ ਲਾਈਟ ਬਿਲਕੁਲ ਜ਼ੀਰੋ ਬਿੱਲ ਆ ਰਿਹਾ ਹੈ। ਇਹ ਵੀ ਲੋਕਾਂ ਦਾ ਉਤਸ਼ਾਹ ਹੈ। ਤੇ ਸੋਲਾਂ ਟੂਲ ਪਲਾਜ਼ੇ ਬੰਦ ਹੋਏ ਨੇ, ਉਹ ਵੀ ਲੋਕਾਂ ਦਾ ਬਹੁਤ ਵੱਡਾ ਉਹ ਹੈ। ਤੇ ਲੋਕ ਸਾਨੂੰ ਆਟੋਮੈਟਿਕ ਕਹਿ ਰਹੇ ਨੇ ਅਸੀਂ ਤੁਹਾਡੀ ਪਾਰਟੀ ਦੇ ਨਾਲ ਆ, ਤੁਹਾਡੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹਾਂ।
ਅ, ਬਿਲਕੁਲ ਜੀ, ਅ, ਸਾਡੇ ਨਾਲ ਵੀਰ ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਜਿਹੜਾ ਅ, ਪਾਰਟੀ ਪ੍ਰਤੀ ਕੀ ਵਿਚਾਰ ਨੇਗੇ। ਅ, ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਜਿਵੇਂ ਆਪਾਂ ਇੱਥੋਂ ਲੋਕ ਸਭਾ ਹਲਕਾ ਸੰਗਰੂਰ ਤੋਂ ਮੀਤ ਹੇਅਰ ਜਿਹੜੇ ਅ, ਪਾਰਲੀਮੈਂਟ ਦੇ ਉਮੀਦਵਾਰੀ ਦੇ ਲਈ ਇਲੈਕਸ਼ਨ ਲੜ ਰਹੇ ਨੇਗੇ, ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ ਵੀ ਉਹ ਕੀ ਕਸਬਾ ਸ਼ੇਰਪੁਰ ਤੋਂ ਉਹ- ਉਹਨਾਂ ਦੀ ਜਿਹੜੀ ਲੀਡ ਕਿੰਨੀ ਕੁ ਨਿਕਲਣ ਦੇ ਚਾਂਸ ਨੇ?
ਉਹਨਾਂ ਦੀ ਲੀਡ ਬਹੁਤ ਵਧੀਆ ਹੋਊਗੀ ਤੇ ਉਹਨਾਂ ਦਾ ਜਾਣੀ ਇਹ ਆ ਵੀ ਲੋਕਾਂ ਦਾ ਬਹੁਤ ਵਧੀਆ ਰੁਝਾਨ ਹੈ। ਲੋਕ ਵਧੀਆ ਵੋਟ ਦੇ ਕੇ, ਸਰਕਾਰ ਦੇ ਕੰਮਾਂ ਨੂੰ ਦੇਖ ਕੇ ਲੋਕ ਵੋਟ ਦੇ ਰਹੇ ਨੇ, ਇਸ ਲਈ ਉਹ ਬਹੁਤ ਵੱਡੀ ਮਤਲਬ ਸ਼ੇਰਪੁਰ ਤੋਂ ਲੀਡ ਨਾਲ ਜਿੱਤਣਗੇ।
ਤੇ ਅਸੀਂ ਜਿਹੜਾ ਅ, ਭਾਰਤੀ ਜਨਤਾ ਪਾਰਟੀ ਦੇ ਬੂਥ ਤੇ ਪਹੁੰਚੇ ਹੋਏ ਆ ਤੇ ਮੈਂ ਇੱਕ ਗੱਲ ਨੂੰ ਦੇਖਦਾ ਵੀ ਪੂਰੀ ਜ਼ਿਆਦਾ ਤਪਦੀ ਧੁੱਪ ਦੇ ਵਿੱਚ ਜਿਹੜਾ ਇਹਨਾਂ ਦੀ ਬੂਥ ਕਮੇਟੀ ਹੈਗੀ ਉਹ ਬੈਠੀ ਹੈਗੀ। ਤੇ ਪਹਿਲਾਂ ਤਾਂ ਮੈਂ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇੰਨੀ ਧੁੱਪ ਦੇ ਵਿੱਚ ਬੈਠੇ ਨੇ ਕਿ ਉਹਨਾਂ ਭਰਾ ਹੋ ਕੇ ਬਹਿ ਜਾਓ, ਬਿਮਾਰ ਮੂਰੀ ਨਾ ਹੋ ਜਾਓ। ਇਹ ਸਿਦਕ ਹੈਗਾ ਪਾਰਟੀ ਪ੍ਰਤੀ ਵੀ ਕਿੰਨੀ ਜ਼ਿਆਦਾ ਧੁੱਪ ਹੈਗੀ ਤੇ ਇੱਥੋਂ ਸਿੱਧੀ ਧੁੱਪ ਹੈ ਜਿਹੜੀ ਇਹਨਾਂ ਦੀਆਂ ਕੁਰਸੀਆਂ ਤੇ ਪੈਂਦੀ ਆ, ਮੈਂ ਉਹ ਉੱਥੋਂ ਦੇਖਦਾ ਹੁੰਦਾ ਸੀਗਾ। ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਬਦਨ ਸਾਹਿਬ, ਤੁਹਾਡਾ LBS news ਤੇ ਸਵਾਗਤ ਹੈ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈਗਾ ਤੁਹਾਨੂੰ ਕਿ ਲੋਕਾਂ ਦਾ ਰੁਝਾਨ ਆ ਜਿਹੜਾ ਭਾਰਤੀ ਜਨਤਾ ਪਾਰਟੀ ਪ੍ਰਤੀ ਕਿੰਨਾ ਕੁ ਹੈਗਾ?
ਇਸ ਵਾਰ ਜਿਹੜੀਆਂ ਪਿਛਲੀਆਂ ਜੇ ਚੋਣਾਂ ਲਾਈਏ, ਉਹਨਾਂ ਦੇ ਮੁਕਾਬਲੇ ਸਾਨੂੰ ਬਹੁਤ ਜ਼ਿਆਦਾ ਰਿਸਪਾਂਸ ਮਿਲ ਰਿਹਾ। ਸਾਨੂੰ ਘਰਾਂ ਚੋਂ ਵੀ ਵੋਟ ਜਿਹੜੀ ਹੈ ਆਪਣੇ ਆਪ ਅੱਗੇ, ਇੰਨੀ ਗਰਮੀ ਹੋਣ ਦੇ ਬਾਵਜੂਦ ਸਾਡੇ ਕੋਲੇ ਇੱਥੇ ਸਵੇਰ ਤੋਂ ਲੈ ਕੇ ਦੁਪਹਿਰੇ ਤੋਂ ਜਾਣੀ ਪੂਰੀ ਵਧੀਆ ਵੋਟਿੰਗ ਪੋਲ ਹੋਈ ਆ, ਪਚਵੰਜਾ ਪਰਸੈਂਟ ਤੋਂ ਉੱਪਰ ਪੋਲ।
ਤੁਸੀਂ ਤਾਂ ਹੀ ਮਤਲਬ ਬੂਥ ਨੂੰ ਛੱਡ ਕੇ ਕਿਸੇ ਪਾਸੇ ਧੁੱਪ ਦੇ ਕਾਰਨ ਵੀ ਨਹੀਂ ਜਾ ਸਕੇ?
ਨਹੀਂ, ਅਸੀਂ ਵਾਸ਼ਰੂਮ ਵੀ ਇੱਥੇ ਪਿੱਛੇ ਬਣਾਇਆ ਹੈ, ਅਸੀਂ ਵਾਸ਼ਰੂਮ ਵੀ ਇੱਥੇ ਹੀ ਜਾਂਦੇ ਆ, ਕਿਤੇ ਹੋਰ ਕਿਤੇ ਨਹੀਂ ਗਏ। ਖਾਣਾ ਪੀਣਾ ਸਾਡਾ ਜਿਹੜਾ ਸਾਰਾ ਚਾਹ ਪਾਣੀ ਇੱਥੇ ਹੀ ਆਉਂਦਾ ਸਾਰਾ ਕੁਝ।
ਤੁਸੀਂ ਹਾਂਜੀ।
ਵੱਡੀ ਗੱਲ ਇਹ ਹੈ, ਜਿਹੜੀ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੈ ਨਾ ਦੇਸ਼ ਨੂੰ, ਉਹ ਬਹੁਤ ਅੱਗੇ ਲਿਜਾ ਰਹੀ ਹੈ। ਉਹਦੇ 'ਚ ਕਿਸਾਨ ਵੀ ਖੁਸ਼ ਆ, ਗਰੀਬ ਮਜ਼ਦੂਰ ਵੀ ਖੁਸ਼ ਆ, ਕਿਉਂਕਿ ਇੰਨੀਆਂ ਤਿੰਨ ਸੌ ਤੋਂ ਉੱਤੇ ਸਕੀਮਾਂ ਨੇ ਜਿਹੜੀਆਂ ਗਰੀਬ ਜਨਤਾ ਵਾਸਤੇ ਦਿੱਤੀਆਂ ਜਾ ਰਹੀਆਂ ਨੇ। ਉਹਦੇ ਵਿੱਚ ਜਿਸ ਤਰ੍ਹਾਂ ਜਨ ਧਨ ਯੋਜਨਾ ਹੋ ਗਈ, ਤੇ ਸਾਡਾ ਆਯੁਸ਼ਮਾਨ ਕਾਰਡ ਹੋ ਗਿਆ, ਤੇ ਸਾਡਾ ਜਿਹੜਾ ਪੰਜ ਲੱਖ ਦਾ ਬੀਮਾ ਗਾ ਉਹ ਕਾਰਡ ਹੋ ਗਿਆ, ਤੇ ਆਯੁਸ਼ਮਾਨ ਆਪਣਾ ਜਿਹੜੀ ਸਿਲੰਡਰ ਸਕੀਮ ਹੈ ਉਹ ਉਹ ਯੋਜਨਾ ਉਜਵਲਾ ਯੋਜਨਾ ਹੋ ਗਈ, ਤੇ ਅਨੇਕਾਂ ਹੀ ਇਹੋ ਜਿਹੀਆਂ ਸਕੀਮਾਂ ਨੇ ਜਿਹੜੇ ਸ਼ਡਿਊਲਡ ਕਾਸਟ ਬੱਚਿਆਂ ਨੇ ਉਹਨਾਂ ਨੂੰ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ। ਜਿੱਥੇ ਕਹਿੰਦੇ ਸੀ ਵੀ ਇਹ ਤਾਂ ਹਿੰਦੂਆਂ ਦੀ ਪਾਰਟੀ ਆ, ਮਗਰ ਮੈਂ ਇੱਕ ਸਿੱਖ ਨੁਮਾਇੰਦਾ ਹੋਣ ਦੇ ਨਾਤੇ ਕਹਿਣਾ ਵੀ ਸਾਡਾ ਸਮਾਜ ਆ ਜਿਹੜਾ ਮੋਦੀ ਜੀ ਨੇ ਉੱਚਾ ਚੁੱਕਿਆ, ਸੱਤਰ ਸਾਲਾਂ 'ਚ ਜਿਹੜਾ ਕਾਂਗਰਸ ਨੇ ਨਹੀਂ ਕੀਤਾ ਸੀ ਉਹ ਨਰਿੰਦਰ ਮੋਦੀ ਦੀ ਸਰਕਾਰ ਕਰ ਰਹੀ ਹੈ। ਕਿਉਂਕਿ ਹਰੇਕ ਘਰ ਜਿੱਥੇ ਮਤਲਬ ਅੱਗ ਬਾਲ ਕੇ ਰੋਟੀ ਪੱਕਦੀ ਸੀ, ਅੱਜ ਹਰੇਕ ਘਰ ਸਿਲੰਡਰ। ਤੇ ਸਾਡਾ ਦੇਸ਼ ਜਿਹੜੀਆਂ ਸੜਕਾਂ ਅਸੀਂ ਕਿਤੇ ਦੇਖੀਆਂ ਨਹੀਂ ਸੀਗੀਆਂ ਵੀ ਇਹੋ ਜਿਹੀਆਂ ਸੜਕਾਂ, ਅਮਰੀਕਾ ਕੈਨੇਡਾ ਵਰਗੀਆਂ ਸੜਕਾਂ ਜਿਹੜੀਆਂ ਸੁਖਬੀਰ ਬਾਦਲ ਕਹਿੰਦਾ ਸੀਗਾ, ਉਹ ਜਦ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਿਆ ਤਾਂ ਤਿਆਰ ਹੋਈਆਂ ਨੇ। ਸਾਡੇ ਜਿਹੜਾ ਸੜਕਾਂ ਦਾ ਜਾਲ ਵਿਛਿਆ ਉਹ ਤਾਂ ਹੋਇਆ। ਜਿਵੇਂ ਭਾਰਤਮਾਲਾ ਐਕਸਪ੍ਰੈਸ ਬਣ ਰਹੀ ਆ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਜਿਹੜੀ ਹੈ, ਉਹ ਬਹੁਤ ਵੱਡੀ, ਉਹ ਘੱਟੋ ਘੱਟ ਜ਼ਮੀਨ ਤੋਂ ਜਿਹੜੀ ਹੈ ਸੋਲਾਂ ਸਤਾਰਾਂ ਫੁੱਟ ਉੱਚੀ ਸੜਕ ਬਣ ਰਹੀ ਹੈ, ਜਿਹੜੀ ਇੱਥੋਂ ਆਪਣੇ ਗੋਬਿੰਦਪੁਰੇ ਦੇ ਨਾਲ ਦੀ ਨਿਕਲ ਰਹੀ ਹੈ, ਆਪਾਂ ਨੂੰ ਵੀ ਪਤਾ। ਤੇ ਉਹਨਾਂ ਦੇ ਵਿੱਚ ਜ਼ਮੀਨ ਆ ਜਿਹੜੀ ਉਹਨਾਂ ਨੂੰ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਵੀ ਦੇ ਚੁੱਕੀ ਹੈ ਸਰਕਾਰ, ਤੇ ਹੋਰ ਵੀ ਅਨੇਕਾਂ ਸਕੀਮਾਂ ਨੇ। ਜਿਹੜਾ ਸਾਡਾ ਵੱਡੀ ਗੱਲ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਕਿ ਜਿਹੜਾ ਸਾਡਾ ਦੁਨੀਆ ਦੇ ਵਿੱਚ ਸਾਡੇ ਦੇਸ਼ ਦਾ ਨਾਂ ਉੱਚਾ ਹੋਇਆ, ਭਾਰਤ ਮਾਤਾ ਦੀ ਜਿਹੜੀ ਜੈ ਬੋਲਦੇ ਆ, ਉਹਦੇ ਅਸਲ ਮਾਇਨਿਆਂ ਦੇ ਵਿੱਚ ਨਰਿੰਦਰ ਮੋਦੀ ਨੇ ਸਿਖਾਇਆ ਵੀ ਭਾਰਤ ਮਾਤਾ ਹੁੰਦੀ ਕੀ ਹੈ, ਹੈ ਕੀ ਆ।
ਬਿਲਕੁਲ, ਆਪਾਂ ਮੁੱਦੇ ਤੇ ਗੱਲ ਕਰੀਏ ਵੀ ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ ਵੀ ਜਿਹੜਾ ਇੱਥੋਂ ਦਾ ਅਰਵਿੰਦ ਖੰਨੇ ਦਾ ਜਿਹੜੀ ਵੋਟ ਪਰਸੈਂਟ ਹੈਗੀ ਉਹ ਕਿੰਨੀ ਕੁ ਨਿਕਲਣ ਦੇ ਚਾਂਸ ਹੈਗੇ?
ਕਿੰਨੀ ਕੁ ਨਿਕਲਣ ਨਹੀਂ, ਅਸੀਂ ਜਿੱਤਾਂਗੇ, ਸਾਡੀ ਹੰਡਰਡ ਪਰਸੈਂਟ ਜਿਹੜੀ ਜਿੱਤ ਪੱਕੀ ਆ ਸਾਡੀ।
ਬਿਲਕੁਲ। ਤੇ ਇਹਨਾਂ ਦਾ ਕਹਿਣਾ ਕਿ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਆਪਣੇ ਕੰਮਾਂ ਤੇ ਜਿਹੜੀ ਵੋਟ ਹੈ ਉਹ ਲੋਕ ਉਹਨਾਂ ਨੂੰ ਆਪ ਮੁਹਾਰੇ ਪਾ ਰਹੇ ਨੇਗੇ। ਆਪਾਂ ਹੋਰ ਵੀ ਬੂਥਾਂ ਦਾ ਜਾਇਜ਼ਾ ਲਵਾਂਗੇ ਵੀ ਉਸ ਬੂਥਾਂ ਦੇ ਉੱਤੇ ਉਹਨਾਂ ਦਾ ਆਪੋ ਆਪਣੇ ਕੈਂਡੀਡੇਟਾਂ ਦਾ ਕੀ ਕੀ ਵਿਚਾਰ ਨੇਗੇ। ਆਪਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਉਮੀਦਵਾਰ ਨੇਗੇ ਸਰਦਾਰ ਸਿਮਰਨਜੀਤ ਸਿੰਘ ਮਾਨ, ਪਾਰਟੀ ਪ੍ਰਧਾਨ ਵੀ ਨੇ, ਆਪਾਂ ਉਹਨਾਂ ਦੇ ਬੂਥ ਉੱਤੇ ਖੜੇ ਹਾਂ ਕਸਬਾ ਸ਼ੇਰਪੁਰ ਦੇ ਉੱਤੇ, ਤੇ ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਬੂਥ ਕਮੇਟੀ ਦੇ ਨਾਲ ਵੀ ਉਹਨਾਂ ਦੇ ਕਿਸ ਤਰ੍ਹਾਂ ਦਾ ਰੁਝਾਨ ਰਿਹਾ ਵੋਟਰਾਂ ਦੇ ਵਿੱਚ, ਵੀ ਇੰਨੀ ਅੱਤ ਦੀ ਗਰਮੀ ਹੋਣ ਦੇ ਬਾਵਜੂਦ ਵੀ ਜਿਹੜੇ ਲੋਕ ਨੇ ਉਹ ਵੋਟ ਪਾਉਣ ਦੇ ਲਈ ਕਿੰਨੇ ਕੁ ਉਤਸ਼ਾਹ ਨਾਲ ਆ ਰਹੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਤਰ੍ਹਾਂ ਆਪਾਂ ਕਹਿ ਲਈਏ ਵੀ ਗਰਮੀ ਦਾ ਮਾਹੌਲ ਬਹੁਤ ਜ਼ਿਆਦਾ ਹੈਗਾ ਤੇ ਲੋਕ ਜਿਹੜੇ ਵੋਟਰ ਨੇਗੇ ਉਹ ਕਿੰਨੇ ਕੁ ਉਤਸ਼ਾਹ ਨਾਲ ਆ ਰਹੇ ਨੇ?
ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਗਾ। ਕਾਰਨ ਕੀ ਹੈ, ਜਿਹੜੀ ਦੋ ਸਾਲ ਢਾਈ ਸਾਲ ਪਹਿਲਾਂ ਆਮ ਆਦਮੀ ਪਾਰਟੀ ਲੋਕਾਂ ਦੇ ਇੱਕ ਜਵਾਰ ਭਾਟੇ ਦੇ ਵਿੱਚੋਂ ਨਿਕਲੀ ਸੀ, ਰੋਸ ਦੇ ਵਿੱਚੋਂ ਨਿਕਲੀ ਸੀ, ਅੱਜ ਲੋਕਾਂ ਨੂੰ ਉਸ ਪਾਰਟੀ ਦੇ ਉੱਤੇ ਰੋਸ ਹੈ, ਕਿਉਂਕਿ ਉਹ ਵੀ ਪਾਰਟੀ ਪਹਿਲੀਆਂ ਪਾਰਟੀਆਂ ਵਾਂਗੂ ਦਿੱਲੀ ਵਾਲੇ ਪਦ ਚਿੰਨ੍ਹਾਂ ਦੇ ਉੱਤੇ ਚੱਲਣ ਲੱਗ ਗਈ। ਜਿਸ ਤਰ੍ਹਾਂ ਕਾਂਗਰਸ ਸੀ ਜਾਂ ਅਕਾਲੀ ਦਲ ਸੀ, ਜਿਨ੍ਹਾਂ ਨੇ ਪੰਜਾਬ ਦੀ ਹੋਂਦ ਦੇ ਉੱਤੇ ਅਟੈਕ ਕਰਿਆ, ਉਹੀ ਰਸਤੇ ਦੇ ਉੱਤੇ ਨੌਜਵਾਨਾਂ ਦੇ ਉੱਤੇ ਝੂਠੇ ਪਰਚੇ ਕਰਨੇ, ਇਹ ਨੌਜਵਾਨੀ 'ਚ ਬਹੁਤ ਵੱਡਾ ਰੋਸ ਹੈ। ਅੱਜ ਜਿਹੜਾ ਯੂਥ ਹੈਗਾ, ਮੈਂ ਤਕਰੀਬਨ ਬਾਈ ਪਿੰਡਾਂ ਦਾ ਦੌਰਾ ਕਰਕੇ ਆਇਆ, ਹਰ ਇੱਕ ਬੂਥ ਦੇ ਉੱਤੇ ਯੂਥ ਸੀ, ਨੌਜਵਾਨ ਜਿਹੜੇ ਮੰਨ ਲਓ ਅਠਾਰਾਂ ਤੋਂ ਲੈ ਕੇ ਤੀਹ ਬੱਤੀ ਸਾਲ ਪੈਂਤੀ ਸਾਲ ਦੇ, ਉਹਨਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ। ਉਹ ਸਰਦਾਰ ਮਾਨ ਨੂੰ ਜਿਤਾਉਣ ਲਈ ਬਹੁਤ ਉਤਾਵਲੇ ਨੇ, ਕਾਹਲੇ ਨੇ। ਹਾਂਜੀ,
ਅੱਛਾ ਹੈਗਾ ਜੀ ਵੀ ਜਿਹੜਾ ਇਹ, ਇਹ ਸ਼- ਕਸਬਾ ਸ਼ੇਰਪੁਰ ਤੋਂ ਜਿਹੜਾ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਜਿਹੜੀ ਵੋਟ ਪਰਸੈਂਟ ਆ ਉਹ ਕਿੰਨੀ ਕੁ ਵਧਣ ਦੇ ਆਸਾਰ ਨੇ?
ਵੋਟ ਜੀ ਇੱਥੇ ਮੰਨ ਲਓ ਅਸੀਂ ਆਮ ਪਾਰਟੀਆਂ ਨਾਲੋਂ ਇੱਕ ਨੰਬਰ ਤੇ ਜਾਵਾਂਗੇ, ਜਿਹੜੀ ਸਾਡੀ ਲੀਡ ਹੈ ਸਾਰੀਆਂ ਪਾਰਟੀਆਂ ਤੋਂ ਉੱਪਰ ਹੋਊਗੀ।
ਤੇ ਜੇ ਅਹ, ਮਾਨ ਸਾਹਿਬ ਦੀ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਵੀ ਉਹਨਾਂ ਨੇ ਕੰਮ ਨੇ ਜਿਹੜੇ ਲੋਕਾਂ ਦੇ, ਉਹ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਕੰਮਾਂ ਦੇ ਵਿੱਚ ਵਿਚਰਦੇ ਨੇ?
ਦੇਖੋ, ਮਾਨ ਸਾਹਿਬ ਇੱਕੋ ਇੱਕ ਲੀਡਰ ਹੈ ਜਿਹੜਾ ਕਿਸੇ ਦੇ ਉੱਤੇ ਕੋਈ ਇਹਨੂੰ ਪਾਰਟੀ ਤੱਕਰ ਮਤਲਬ ਨਹੀਂ ਹੈਗਾ, ਉਹਨਾਂ ਨੂੰ ਵਿਕਾਸ ਤੱਕਰ ਹੈ, ਉਹਨਾਂ ਨੂੰ ਕੰਮ ਦਾ ਸ਼ੌਂਕ ਹੈ, ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦਾ ਉਹਨਾਂ ਦਾ ਉਹ ਮੁੱਦਾ ਗਾ, ਬੇਰੁਜ਼ਗਾਰੀ ਦਾ ਮੁੱਦਾ ਹੈ, ਜਿਸ ਤਰ੍ਹਾਂ ਆਹ ਬਿਜਲੀ ਦੀਆਂ ਤਾਰਾਂ ਅੰਡਰਗਰਾਉਂਡ ਕਰਾਉਣ ਦਾ, ਹਸਪੀਟਲ ਅਪਡੇਟ ਕਰਾਉਣ ਦੇ ਜਿਹੜੇ ਮਸਲੇ ਪਹਿਲਾਂ ਉਹਨਾਂ ਨੇ ਹੱਲ ਕਰਾਏ ਨੇ ਡੇਢ ਸਾਲ ਦੇ ਵਿੱਚ, ਹੁਣ ਵੀ ਇਹੋ ਜਿਹੇ ਵਿਕਾਸ ਦਾ, ਜਿਵੇਂ ਮੰਨ ਲਓ ਲਾਈਟ ਦਾ ਮੁੱਦਾ ਹੋ ਗਿਆ, ਪਾਣੀਆਂ ਦੇ ਮੁੱਦੇ ਹੋ ਗਏ, ਜਿਹੜੇ ਅੱਜ ਪੰਜਾਬ ਸਰਕਾਰ ਝੂਠ ਬੋਲ ਕੇ ਝੂਠੇ ਸਰਵੇ ਦੇ ਕੇ ਸਾਡਾ ਪਾਣੀ ਦੂਜਿਆਂ ਨੂੰ ਲੁਟਾਉਣਾ ਚਾਹੁੰਦੇ ਨੇ। ਉਹਨਾਂ ਦੀ ਸੋਚ ਹੈ ਵੀ ਸਾਡਾ ਪਾਣੀ ਹੈ ਜਿਹੜਾ ਪੰਜਾਬ ਦਾ ਹੱਕ ਹੈ, ਇਹਨੂੰ ਉਸੇ ਤਰ੍ਹਾਂ ਬਰਕਰਾਰ ਰੱਖੀਏ, ਉਹਨਾਂ ਦੀ ਸੋਚ ਹੈ।
ਹਾਂ, ਧੰਨਵਾਦ ਜੀ, ਇਹਨਾਂ ਨੇ ਬਹੁਤ ਸੋਹਣੇ ਵਿਚਾਰ ਰੱਖੇ ਨੇ, ਪਾਰਟੀਆਂ ਦੇ ਨੁਮਾਇੰਦਗੀ ਕਿਸ ਤਰ੍ਹਾਂ ਕੀਤੀ ਹੈਗੀ। ਜਿਸ ਤਰ੍ਹਾਂ ਆਪਾਂ ਵੱਖ-ਵੱਖ ਬੂਥਾਂ ਦੇ ਉੱਤੇ ਗਏ, ਸਾਨੂੰ ਉਹ- ਉਹਨਾਂ ਬੂਥਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਮਾਨ, ਭਾਰਤੀ ਜਨਤਾ ਪਾਰਟੀ, ਬਹੁਜਨ ਸਮਾਜ ਪਾਰਟੀ ਤੇ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਦੇ ਜਿਹੜੇ ਬੂਥ ਨੇ ਉਹ ਆਮ ਪਿੰਡਾਂ ਦੇ ਵਿੱਚ ਲੱਗੇ ਹੋਏ ਨੇ। ਬਾਕੀ ਜਿਹੜੇ ਆਜ਼ਾਦ ਉਮੀਦਵਾਰ ਤੇ ਉਹਨਾਂ ਦੇ ਕਿਸੇ ਦਾ ਬੂਥ ਨਹੀਂ ਚਮਕਿਆ। ਸ਼ੇਰਪੁਰ ਤੋਂ ਬਲਵਿੰਦਰ ਸਿੰਘ ਧਾਲੀਵਾਲ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਦੇ ਲਈ ਖਾਸ ਰਿਪੋਰਟ।